ਲੋਕਾਂ ਦੀ ਆਵਾਜ਼ ਚੁੱਕਣ ਵਾਲੇ ਬੇਬਾਕ ਤੇ ਨਿਧੜਕ ਪੱਤਰਕਾਰ Maninderjit Singh Sidhu, ਲੋਕ ਆਵਾਜ਼ ਟੀਵੀ ਦੇ ਉੱਤੇ ਤੁਸੀਂ ਖਬਰਾਂ ਦੇ ਜ਼ਰੀਏ ਉਹਨਾਂ ਨੂੰ ਜ਼ਰੂਰ ਰਿਪੋਰਟ ਕਰਦਿਆਂ ਸੁਣਿਆ ਹੋਵੇਗਾ। ਦਰਅਸਲ ਪੱਤਰਕਾਰ Maninderjit Singh Sidhu ਦੇ ਉੱਤੇ ਜ਼ਿਲ੍ਹਾ ਬਠਿੰਡਾ ਦੇ ਵਿੱਚ ਰਾਮਪੁਰਾ ਸਿਟੀ ਥਾਣੇ ਦੇ ਵਿੱਚ ਇੱਕ ਪਰਚਾ ਦਰਜ ਹੋਇਆ ਹੈ। ਉਹ ਪਰਚਾ ਦਰਜ ਦਾ ਪਿਛੋਕੜ ਵੀ ਦੱਸਾਂਗੇ ਤੇ ਇਹ ਵੀ ਦੱਸਾਂਗੇ ਕਿ ਦਰਅਸਲ ਇਹ ਗੱਲ ਇੱਥੋਂ ਤੱਕ ਪਹੁੰਚੀ ਕਿਉਂ। ਦਰਅਸਲ aam aadmi party ਦੇ ਵਿਧਾਇਕ ਰਾਮਪੁਰਾ ਫੂਲ ਤੋਂ ਨੇ ਜਿਹੜੇ ਬਲਕਾਰ ਸਿੰਘ ਸਿੱਧੂ, ਉਸ ਨੂੰ ਲੈ ਕੇ ਇੱਕ ਦਾਅਵਾ ਕੀਤਾ ਗਿਆ ਕਿ ਇੱਕ ਆਡੀਓ ਆ ਜਿਹੜੀ ਉਹ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀ ਹੈ, ਜਿਸ ਨੂੰ ਲੋਕ ਆਵਾਜ਼ ਟੀਵੀ ਨੇ ਵੀ ਨਸ਼ਰ ਕੀਤਾ, ਜਿਸ ਵਿੱਚ ਇਹ ਵੀ ਲਿਖਿਆ ਗਿਆ ਨਾਲ ਕਿ ਅਸੀਂ ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦੇ। ਔਰ Maninderjit Singh Sidhu ਦੇ ਚੈਨਲ ਲੋਕ ਆਵਾਜ਼ ਟੀਵੀ ਦੇ ਉੱਤੇ ਇਹ ਵੀ ਦਾਅਵਾ ਕੀਤਾ ਜਾਂਦਾ ਹੈ ਕਿ ਅਸੀਂ ਐਮਐਲਏ ਦਾ ਪੱਖ ਜਾਣਨ ਦੀ ਵੀ ਕੋਸ਼ਿਸ਼ ਕੀਤੀ, ਮੈਸੇਜ ਵੀ ਕੀਤੇ, ਫੋਨ ਵੀ ਕੀਤਾ, ਪਰ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ, ਜਿਸ ਦੇ ਕਰਕੇ ਉਸ ਤੋਂ ਬਾਅਦ ਜਿਹੜੀ ਇਹ ਗੱਲ ਇੱਥੋਂ ਤੱਕ ਆਉਂਦੀ ਹੈ ਕਿ ਹੁਣ ਸ਼ਿਕਾਇਤ ਤੋਂ ਬਾਅਦ ਪਰਚਾ ਦਰਜ ਕਰਵਾ ਦਿੱਤਾ ਗਿਆ। mla Balkar Singh Sidhu ਦੇ PA ਦੀ ਸ਼ਿਕਾਇਤ ਤੇ ਪਰਚਾ ਦਰਜ ਹੋਇਆ ਹੈ। ਉਸ FIR ਦੇ ਵਿੱਚ ਦਰਜ ਕੀ ਹੈ ਔਰ ਪੱਤਰਕਾਰ Maninderjit Singh Sidhu ਦੇ ਉੱਤੇ ਜਿਹੜਾ ਇਹ ਹੋਇਆ ਪਰਚਾ ਹੈ, ਇਸ ਨੂੰ ਲੈ ਕੇ ਸਮੁੱਚੀਆਂ ਜਥੇਬੰਦੀਆਂ ਤੇ ਜਿਹੜੇ ਲੋਕਾਂ ਦੇ ਲਈ ਆਵਾਜ਼ ਚੁੱਕਣ ਵਾਲੇ ਲੋਕ ਨੇ ਉਹ ਕੀ ਕਹਿ ਰਹੇ ਨੇ, ਉਹ ਵੀ ਦੱਸਾਂਗੇ। ਦਰਅਸਲ ਇਸ ਦੀ ਜਿਹੜੀ Maninderjit Singh Sidhu ਦੇ ਲੋਕ ਆਵਾਜ਼ ਟੀਵੀ ਦੇ ਉੱਤੇ ਇੱਕ ਖਬਰ ਚੱਲੀ, ਜਿਸ ਦੇ ਵਿੱਚ ਇੱਕ ਆਡੀਓ ਸੀ ਜਿਹੜੀ ਕਿ ਬੇਹੱਦ ਇਤਰਾਜ਼ਯੋਗ ਸੀ। ਜੇਕਰ ਆਡੀਓ ਦੇ ਵਿੱਚ ਉਸ ਨੂੰ ਸੁਣਿਆ ਜਾਵੇ ਜਾਂ ਕੁਝ ਲੋਕਾਂ ਨੇ ਹੁਣ ਤੱਕ ਸੁਣ ਵੀ ਲਈ ਹੋਵੇਗੀ, ਉਸ ਆਡੀਓ ਦੇ ਵਿੱਚ ਔਰਤਾਂ ਪ੍ਰਤੀ ਜਿਹੜੀ ਹੈ ਇਤਰਾਜ਼ਯੋਗ ਸ਼ਬਦਾਵਲੀ ਵਰਤੀ ਜਾ ਰਹੀ ਹੈ, ਜਾਂ ਉਸ ਨੂੰ ਕਹਿ ਸਕਦੇ ਹਾਂ ਕਿ ਆਡੀਓ ਬਿਲਕੁਲ ਇਤਰਾਜ਼ਯੋਗ ਹੈ, ਜਿਹੜਾ ਕਿ ਇੱਕ ਚੁਣਿਆ ਹੋਇਆ ਨੁਮਾਇੰਦਾ ਆਪਣੇ ਵਰਕਰ ਨਾਲ ਗੱਲ ਕਰਦਾ ਤੇ ਇਸ ਤਰ੍ਹਾਂ ਦੀ ਖਬਰ ਨੂੰ ਲੈ ਕੇ ਧਿਆਨ ਆ ਜਿਹੜਾ ਉਹ ਕੁਦਰਤੀ ਹੈ, ਸੁਭਾਵਿਕ ਜਿਹੀ ਗੱਲ ਹੈ ਕਿ ਉਹ ਧਿਆਨ ਕੇਂਦਰਿਤ ਹੋ ਜਾਂਦਾ ਹੈ। ਪਰ ਹੁਣ ਇਸ ਆਡੀਓ ਨੂੰ ਲੈ ਕੇ ਜਾਂ ਇਸ ਪੂਰੇ ਘਟਨਾਕ੍ਰਮ ਨੂੰ ਲੈ ਕੇ FIR ਦੇ ਵਿੱਚ ਦਿੱਤੀ ਗਈ ਸ਼ਿਕਾਇਤ ਦੇ ਵਿੱਚ ਵਿਧਾਇਕ ਦਾ ਜਿਹੜਾ ਪੱਖ ਹੈ ਜਾਂ ਵਿਧਾਇਕ ਦੇ PA ਵੱਲੋਂ ਜਿਹੜੀ ਦਿੱਤੀ ਗਈ ਸ਼ਿਕਾਇਤ ਹੈ, ਉਹ ਕੀ ਕਹਾਣੀ ਦੱਸ ਰਿਹਾ ਔਰ ਇਸ ਕਹਾਣੀ ਦੇ ਵਿੱਚ ਕਿੰਨੀ ਸੱਚਾਈ ਹੈ, ਇਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਦਰਅਸਲ ਜਿਹੜਾ ਪੱਤਰਕਾਰ ਦੇ ਉੱਤੇ ਪਰਚਾ ਦਰਜ ਕੀਤਾ ਗਿਆ, ਉਹ ਸਿਟੀ ਰਾਮਪੁਰਾ ਦੇ ਵਿੱਚ ਦਰਜ ਕੀਤਾ ਗਿਆ, BNS ਦੀ ਧਾਰਾ ਜਿਹੜੀ ਹੈ 336(4) ਦੇ ਤਹਿਤ ਤੇ ਇਨਫੋਰਮੇਸ਼ਨ ਟੈਕਨੋਲੋਜੀ ਐਕਟ ਯਾਨੀ ਕਿ IT act ਦੇ 66D ਦੇ ਤਹਿਤ ਇਹ ਮਾਮਲਾ ਦਰਜ ਕੀਤਾ ਗਿਆ। 25/2/2025 ਨੂੰ ਇਹ ਮਾਮਲਾ ਦਰਜ ਕੀਤਾ ਗਿਆ, ਯਾਨੀ ਕਿ ਬੀਤੇ ਦਿਨ ਇਸ ਮਾਮਲੇ ਨੂੰ ਦਰਜ ਕੀਤਾ ਗਿਆ। 10:30 ਵਜੇ ਦਾ ਤਕਰੀਬਨ ਟਾਈਮ ਸੀ, 10:40 ਦਾ, ਜਦੋਂ ਇਹ ਪਰਚਾ ਦਰਜ ਕੀਤਾ ਜਾਂਦਾ ਹੈ। ਇਸ ਗੱਲ ਦੀ ਪੁਸ਼ਟੀ ਜਿਹੜੀ ਹੋ ਜਾਂਦੀ ਹੈ, FIR ਜਿਹੜੀ ਬਾਹਰ ਆਈ ਉਸ ਦੇ ਵਿੱਚ ਹੁਣ ਕੀ ਲਿਖਿਆ ਹੈ, ਫਿਰ ਅੱਗੇ ਦੱਸਾਂਗੇ ਕਿ ਦਰਅਸਲ ਇਹ ਪਰਚਾ ਕਿਵੇਂ ਜਾਇਜ਼ ਹੈ ਜਾਂ ਨਾਜਾਇਜ਼ ਹੈ, ਕਿਉਂਕਿ ਪੱਤਰਕਾਰ Maninderjit Singh Sidhu ਦੀਆਂ ਖਬਰਾਂ ਨੇ ਜਿਹੜੀਆਂ ਉਹ ਤੁਸੀਂ ਸਾਰਿਆਂ ਨੇ ਦੇਖੀਆਂ ਹੋਣਗੀਆਂ। ਸਰਕਾਰ ਨੂੰ ਜਿੱਥੇ ਸਵਾਲ ਕਰਨਾ ਹੁੰਦਾ, ਸੱਤਾ ਨੂੰ ਸਵਾਲ ਕਰਨਾ ਹੁੰਦਾ, ਉੱਥੇ ਉਹ ਸਵਾਲ ਕਰਦੇ ਨੇ। ਆਮ ਲੋਕਾਂ ਦੀ, ਕਿਰਤੀਆਂ ਦੀ ਗੱਲ, ਕਿਸਾਨਾਂ ਦੀ ਗੱਲ, ਹਰ ਵਰਗ ਦੀ ਗੱਲ ਉਹਨਾਂ ਦੇ ਚੈਨਲ ਦੇ ਉੱਤੇ ਦਿਖਾਈ ਜਾਂਦੀ ਹੈ। ਹੁਣ FIR ਦੇ ਵਿੱਚ ਲਿਖਿਆ ਹੈ ਕਿ ਰੇਸ਼ਮ ਸਿੰਘ ਉਰਫ ਸੁੱਖੀ ਪੁੱਤਰ ਜਗਦੇਵ ਸਿੰਘ ਪੁੱਤਰ ਸਾਧੂ ਸਿੰਘ ਵਾਸੀ ਕੱਠੋ ਮੱਲੂਆਣਾ ਮਹਿਰਾਜ, ਉਮਰ ਹੈ ਜਿਹੜੀ ਉਹਨਾਂ ਦੀ ਤਕਰੀਬਨ 40 ਸਾਲ ਹੈ, ਜਿਹੜੇ ਕਿ ਵਿਧਾਇਕ aam aadmi party ਦੇ ਬਲਕਾਰ ਸਿੰਘ ਸਿੱਧੂ ਦੇ PA ਦੇ ਤੌਰ ਤੇ ਕੰਮ ਕਰਦੇ ਨੇ। ਉਹਨਾਂ ਨੇ ਲਿਖਿਆ ਕਿ ਮੈਂ ਉਕਤ ਪਤੇ ਦਾ ਰਹਿਣ ਵਾਲਾ ਤੇ ਖੇਤੀਬਾੜੀ ਦਾ ਕੰਮ ਕਰਦਾ ਤੇ ਬਲਕਾਰ ਸਿੰਘ ਸਿੱਧੂ MLA ਹਲਕਾ ਵਿਧਾਇਕ ਰਾਮਪੁਰਾ ਫੂਲ ਨਾਲ ਬਤੌਰ ਨਿੱਜੀ ਸਹਾਇਕ ਵਜੋਂ ਕੰਮ ਕਰਦਾ ਹਾਂ। ਕੁਝ ਦਿਨਾਂ ਤੋਂ ਇੱਕ ਵੀਡੀਓ ਰਿਕਾਰਡਿੰਗ ਕਲਿੱਪ, ਇਹ ਵਿੱਚ ਵੀਡੀਓ ਲਿਖਿਆ ਗਿਆ, ਹਾਲਾਂ ਤੱਕ ਜਿਹੜੀ ਸੋਸ਼ਲ ਮੀਡੀਆ ਤੇ ਆਈ ਹੈ ਉਹ ਆਡੀਓ ਹੀ ਨਜ਼ਰ ਆ ਰਹੀ ਹੈ। ਵੀਡੀਓ ਰਿਕਾਰਡਿੰਗ ਕਲਿੱਪ ਜੋ ਕਿ ਬਲਕਾਰ ਸਿੰਘ ਸਿੱਧੂ MLA ਹਲਕਾ ਵਿਧਾਇਕ ਰਾਮਪੁਰਾ ਫੂਲ ਨਾਲ ਰਜੇਸ਼ ਕੁਮਾਰ ਉਰਫ ਰਾਜੂ ਜੇਠੀ ਪੁੱਤਰ ਹਰਬੰਸ ਲਾਲ ਵਾਸੀ ਮੰਡੀ ਰਾਮਪੁਰਾ ਦੀ ਗੱਲਬਾਤ ਆਪਸ ਵਿੱਚ ਹੋਣ ਸੰਬੰਧੀ ਲੋਕਆਵਾਜ਼ ਟੀਵੀ ਤੇ ਵਾਇਰਲ ਹੋਈ ਹੈ, ਜਿਸ ਨੂੰ ਮੈਂ ਪੂਰਾ ਸੁਣਿਆ ਤੇ ਵਾਚਿਆ। ਜੋ ਇਹ ਵੀਡੀਓ ਰਿਕਾਰਡਿੰਗ ਕਲਿੱਪ ਵਿੱਚ ਰਜੇਸ਼ ਉਰਫ ਰਾਜੂ ਜੇਠੀ ਵੱਲੋਂ ਕਾਫੀ ਐਡਿਟ ਕੀਤਾ ਗਿਆ ਹੋਇਆ ਹੈ ਤੇ MLA Balkar Singh Sidhu ਦੀ ਇਲਾਕੇ ਵਿੱਚ ਛਵੀ ਖਰਾਬ ਕਰਨ ਲਈ ਐਡਿਟ ਕਰਕੇ ਉਸ ਰਿਕਾਰਡਿੰਗ ਕਲਿੱਪ ਨੂੰ ਤਿਆਰ ਕੀਤਾ ਗਿਆ, ਜੋ ਸਭ ਕੁਝ ਰਜੇਸ਼ ਉਰਫ ਰਾਜੂ ਜੇਠੀ ਵੱਲੋਂ ਕੀਤਾ ਗਿਆ, ਕਿਉਂਕਿ ਉਹ ਪਹਿਲਾਂ ਵੀ ਆਪਣੇ ਫੇਸਬੁੱਕ ਪੇਜ ਦੇ ਉੱਤੇ ਅਜਿਹੀਆਂ ਵੀਡੀਓ ਕਲਿੱਪਾਂ ਪਾਉਂਦਾ ਰਹਿੰਦਾ। ਹੁਣ ਇਸ ਦੇ ਉੱਤੇ ਦੋਸ਼ ਉਸ ਵਿਅਕਤੀ ਦੇ ਉੱਤੇ ਵੀ ਲਾਏ ਗਏ ਨੇ, ਬਕਾਇਦਾ ਉਸ ਦਾ ਨਾਮ ਦੱਸ ਦਿੱਤਾ ਗਿਆ ਕਿ MLA ਦੀ ਉਹ ਗੱਲ ਹੋਈ ਹੈ। ਯਾਨੀ ਕਿ ਇਸ ਗੱਲ ਤੋਂ ਇੱਕ ਗੱਲ ਦੀ ਪੁਸ਼ਟੀ ਹੋ ਗਈ ਕਿ ਜੋ ਵੀ ਗੱਲਬਾਤ ਹੋਈ ਹੈ ਉਹ ਗੱਲਬਾਤ ਤਾਂ ਜ਼ਰੂਰ ਹੋਈ ਹੈ, ਪਰ ਇਸ FIR ਦੇ ਮੁਤਾਬਕ ਦੋਸ਼ ਇਹ ਹੈ ਕਿ ਉਸ ਆਡੀਓ ਨੂੰ, ਜਿਹੜਾ ਕਲਿੱਪ ਨੂੰ, ਜਿਹੜੀ ਗੱਲਬਾਤ ਹੈ ਵਿਧਾਇਕ ਤੇ ਉਸ ਰਾਜੂ ਦੇ ਵਿਚਾਲੇ, ਉਸ ਨੂੰ ਜਿਹੜਾ ਹੈ ਐਡਿਟ ਕੀਤਾ ਗਿਆ। ਔਰ ਅੱਗੇ ਵੀ ਲਿਖਿਆ ਗਿਆ FIR ਦੇ ਵਿੱਚ, ਉਹ ਪਹਿਲਾਂ ਵੀ ਆਪਣੇ ਫੇਸਬੁੱਕ ਪੇਜ ਤੇ ਅਜਿਹੀਆਂ ਵੀਡੀਓ ਕਲਿੱਪਾਂ ਪਾਉਂਦਾ ਹੈ, ਜਿਸ ਬਾਰੇ ਮੈਂ ਅਤੇ ਸਾਡੇ ਹੋਰ ਵਰਕਰਾਂ ਨੇ ਇਸ ਨੂੰ ਕਾਫੀ ਵਾਰ ਸਮਝਾਇਆ ਸੀ, ਪਰ ਇਸ ਨੇ ਅੱਗੋਂ ਇਹ ਧਮਕਾਇਆ ਕਿ ਮੇਰੇ ਕੋਲ ਹੋਰ ਵੀ ਵੀਡੀਓ ਰਿਕਾਰਡਿੰਗ ਨੇ, ਮੈਂ ਤਾਂ ਇਸ ਤਰ੍ਹਾਂ ਦੀ ਵੀਡੀਓ ਰਿਕਾਰਡਿੰਗ ਐਡਿਟ ਕਰਕੇ ਵਾਇਰਲ ਕਰਵਾਵਾਂਗਾ ਤਾਂ ਕਿ MLA Balkar Singh Sidhu ਤੇ ਤੁਹਾਡੀ ਬਦਨਾਮੀ ਹੋ ਸਕੇ। ਇਸ ਨੇ ਇਹ ਵੀਡੀਓ ਐਡਿਟ ਕਰਕੇ ਲੋਕ ਆਵਾਜ਼ ਟੀਵੀ ਦੇ ਪੱਤਰਕਾਰ Maninderjit Singh Sidhu ਪੁੱਤਰ ਅਮਰ ਸਿੰਘ, ਜਿਹੜੇ ਕਿ ਜੈਤੋ ਦੇ ਨਾਲ ਸੰਬੰਧਿਤ ਨੇ, ਜ਼ਿਲ੍ਹਾ ਫਰੀਦਕੋਟ ਤੇ ਚੈਨਲ ਦੇ ਉੱਤੇ ਵਾਇਰਲ ਹੋਈ। ਇਹ ਵੀਡੀਓ ਨੂੰ ਰਜੇਸ਼ ਉਰਫ ਰਾਜੂ ਜੇਠੀ ਅਤੇ ਲੋਕ ਆਵਾਜ਼ ਟੀਵੀ ਦੇ ਪੱਤਰਕਾਰ Maninderjit Singh Sidhu ਨੇ ਅਪਰਾਧਿਕ ਸਾਜ਼ਿਸ਼ ਰਚ ਕੇ ਪਹਿਲਾਂ ਵੀਡੀਓ ਰਿਕਾਰਡਿੰਗ ਕੀਤੀ, ਫਿਰ ਐਡਿਟ ਕੀਤੀ, ਜਿਸ ਤੇ MLA Balkar Singh Sidhu ਹਲਕਾ ਵਿਧਾਇਕ ਰਾਮਪੁਰਾ ਫੂਲ ਨੂੰ ਬਦਨਾਮ ਕਰਨ ਅਤੇ ਇਹਨਾਂ ਦੀ ਛਵੀ ਖਰਾਬ ਕਰਨ ਲਈ ਚੈਨਲ ਦੇ ਉੱਤੇ ਵਾਇਰਲ ਕੀਤੀ ਗਈ। ਇਹਨਾਂ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇ। ਆਪ ਨੂੰ ਇਹ ਬਿਆਨ ਲਿਖ ਦਿੱਤਾ ਹੈ, ਸੁਣ ਲਿਆ। ਔਰ ਇਹ ਸਾਰਾ ਜਿਹੜਾ ਬਿਆਨ ਹੈ ਰਾਮਪੁਰਾ ਸਿਟੀ ਥਾਣੇ ਦੇ ਅੰਦਰ ਦਰਜ ਕਰਵਾ ਦਿੱਤਾ ਗਿਆ ਰੇਸ਼ਮ ਸਿੰਘ ਦੇ ਵੱਲੋਂ, ਜਿਹੜਾ ਕਿ ਉਰਫ ਸੁਖੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਹੁਣ ਇਹ ਜਿਹੜੀ FIR ਦੇ ਵਿੱਚ ਗੱਲ ਕੀਤੀ ਜਾ ਰਹੀ ਹੈ, ਇਸ ਨੂੰ ਲੈ ਕੇ ਕਿਹਾ ਜਾ ਰਿਹਾ ਕਿ ਜਿਹੜਾ ਉਹ ਰਾਜੂ ਸੀ ਉਸ ਨੇ ਸਾਰੀ ਆਡੀਓ ਨੂੰ ਜਿਹੜਾ ਆ ਤੋੜ ਮਰੋੜ ਕੇ ਪੇਸ਼ ਕੀਤਾ ਜਾਂ ਐਡਿਟ ਕੀਤਾ, ਇਹ ਦੋਸ਼ ਉਸ ਦੇ ਉੱਤੇ ਲਾਇਆ ਗਿਆ ਔਰ ਇਹ ਕਿਹਾ ਗਿਆ ਕਿ ਸਾਜ਼ਿਸ਼ ਰਚੀ ਗਈ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਜਦੋਂ ਵੀ ਕੋਈ FIR ਦਰਜ ਕਰਨੀ ਹੋਵੇ ਜਾਂ ਕਿਸੇ ਚੈਨਲ ਦੇ ਉੱਤੇ ਚੱਲੀ ਖਬਰ ਹੈ, ਉਸ ਦੀ ਜਿਹੜੀ ਜਾਂਚ ਤੇ ਪੜਤਾਲ ਪਹਿਲਾਂ ਜ਼ਰੂਰੀ ਹੋਣੀ ਚਾਹੀਦੀ ਹੈ। ਔਰ ਇਸ ਪਰਚੇ ਨੂੰ ਲੈ ਕੇ ਵੱਖੋ ਵੱਖਰੀਆਂ ਧਿਰਾਂ ਦੇ ਵੱਲੋਂ, ਜਥੇਬੰਦੀਆਂ ਦੇ ਵੱਲੋਂ ਜਿੱਥੇ ਨਿਖੇਧੀ ਕੀਤੀ ਜਾ ਰਹੀ ਹੈ, ਉੱਥੇ ਅਦਾਰਾ ABC Punjab ਵੱਲੋਂ ਅਸੀਂ ਵੀ ਇਸ ਦੀ ਪੁਰਜ਼ੋਰ ਨਿਖੇਧੀ ਕਰਦੇ ਹਾਂ ਔਰ ਇਹ ਵੀ ਨਾਲ ਮੰਗ ਕਰਦੇ ਹਾਂ ਕਿ ਇਸ ਪਰਚੇ ਨੂੰ ਤੁਰੰਤ ਰੱਦ ਕੀਤਾ ਜਾਣਾ ਚਾਹੀਦਾ ਹੈ ਔਰ ਇਸ ਮਾਮਲੇ ਦੀ ਨਿਰਪੱਖਤਾ ਦੇ ਨਾਲ ਜਾਂਚ ਤੇ ਪੜਤਾਲ ਹੋਣੀ ਚਾਹੀਦੀ ਹੈ ਕਿ ਇਸ ਆਡੀਓ ਕਲਿੱਪ ਨੂੰ, ਜਿਵੇਂ ਕਿ ਦੋਸ਼ ਲਾਏ ਗਏ ਨੇ FIR ਦੇ ਵਿੱਚ, ਕਿ ਤੋੜਿਆ ਮਰੋੜਿਆ ਗਿਆ ਜਾਂ ਫਿਰ ਹੂਬਹੂ ਜੋ MLA Balkar Singh Sidhu ਨੇ ਉਸ ਵਿਅਕਤੀ ਦੇ ਨਾਲ ਗੱਲਬਾਤ ਕੀਤੀ ਹੈ, ਕਿ ਉਹ ਸਾਰੀ ਦੀ ਸਾਰੀ ਪੂਰੀ ਗੱਲਬਾਤ ਹੈ। ਇਹ ਜਾਂਚ ਪੜਤਾਲ ਦਾ ਵਿਸ਼ਾ ਸੀ। ਉਸ ਤੋਂ ਬਾਅਦ ਜੇਕਰ ਬਣਦੀ ਕੋਈ ਕਾਨੂੰਨੀ ਕਾਰਵਾਈ ਤਾਂ ਕੀਤੀ ਜਾ ਸਕਦੀ ਸੀ, ਪਰ ਇੱਥੇ ਪਰਚਾ ਪਹਿਲਾਂ ਦਰਜ ਕਰ ਦਿੱਤਾ ਗਿਆ ਔਰ ਇੱਥੋਂ ਇੱਕ ਸਾਫ਼ ਤੇ ਸਪਸ਼ਟ ਨਜ਼ਰ ਆ ਰਿਹਾ ਹੈ ਕਿ ਮੀਡੀਆ ਦੀ ਜਿਹੜੀ ਜ਼ੁਬਾਨ ਬੰਦੀ ਹੈ, ਉਹ ਕਰਨ ਦੀ ਕਿਤੇ ਨਾ ਕਿਤੇ ਕੋਸ਼ਿਸ਼ ਇਸ ਦੇ ਵਿੱਚੋਂ ਜਾਪ ਰਹੀ ਹੈ। ਇਸ ਮਾਮਲੇ ਨੂੰ ਲੈ ਕੇ ਅਸੀਂ ਵੀ ਇਸ ਮੰਗ ਕਰਦੇ ਹਾਂ ਕਿ ਜਾਂਚ ਪੜਤਾਲ ਹੋਣੀ ਚਾਹੀਦੀ ਹੈ ਔਰ ਜਾਂਚ ਪੜਤਾਲ ਦੇ ਆਧਾਰ ਦੇ ਉੱਤੇ ਜਿਸ ਕਿਸੇ ਨੇ ਵੀ ਜੇ ਕੋਈ ਇਸ ਦੇ ਵਿੱਚ ਜੁਰਮ ਕੀਤਾ ਕਿਸੇ ਤਰ੍ਹਾਂ ਦਾ ਤੇ ਉਸ ਦੇ ਖਿਲਾਫ ਕਾਰਵਾਈ ਹੋਵੇ। ਪਰ ਜੇਕਰ ਵਾਕਈ MLA Balkar Singh Sidhu ਦੀ ਉਹ ਆਵਾਜ਼ ਹੈ, ਉਸ ਆਵਾਜ਼ ਦੇ ਨਾਲ ਕੋਈ ਛੇੜਛਾੜ ਨਹੀਂ ਕੀਤੀ ਗਈ ਜਾਂ ਉਹ ਆਡੀਓ ਸੱਚੀ ਪਾਈ ਜਾਂਦੀ ਹੈ, ਉਹ ਅਗਲੀ ਕਾਰਵਾਈ ਹੈ। ਇਸ ਨੂੰ ਲੈ ਕੇ ਜਾਂਚ ਪੜਤਾਲ ਦਾ ਵਿਸ਼ਾ ਹੋਣਾ ਚਾਹੀਦਾ ਹੈ ਤੇ ਹਾਇਰ ਅਥਾਰਟੀ ਨੂੰ ਹੁਣ ਇਹ ਚਾਹੀਦਾ ਹੈ, ਪੰਜਾਬ ਸਰਕਾਰ ਨੂੰ ਤੇ ਪੰਜਾਬ ਪੁਲਿਸ ਨੂੰ, ਕਿ ਇਸ ਮਾਮਲੇ ਦੀ ਪਹਿਲਾਂ ਨਿਰਪੱਖਤਾ ਦੇ ਨਾਲ ਜਾਂਚ ਪੜਤਾਲ ਹੋਵੇ ਔਰ ਇਸ ਜਾਂਚ ਪੜਤਾਲ ਦੇ ਵਿੱਚੋਂ ਜੇਕਰ ਕੋਈ ਦੋਸ਼ੀ ਪਾਇਆ ਜਾਂਦਾ ਤੇ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਲਈ ਕਾਫੀ ਸਮਾਂ ਹੋ ਸਕਦੀ ਸੀ। ਪਰ ਇੱਥੇ ਪਰਚਾ ਜਿਹੜਾ ਦਰਜ ਕੀਤਾ ਗਿਆ, ਇਹ Maninderjit Singh Sidhu ਜਿਹੜੇ ਕਿ ਨਿਧੜਕ ਪੱਤਰਕਾਰ ਨੇ, ਬੇਬਾਕ ਪੱਤਰਕਾਰ ਨੇ, ਲੋਕਾਂ ਦੀ ਆਵਾਜ਼ ਦੀ ਗੱਲ ਕਰਦੇ ਨੇ, ਕੋਈ ਅਜਿਹਾ ਮੁੱਦਾ ਨਹੀਂ, ਕੋਈ ਅਜਿਹਾ ਵਰਗ ਨਹੀਂ ਜਿਨ੍ਹਾਂ ਦੀ ਗੱਲ ਇਹਨਾਂ ਨੇ ਕਦੇ ਆਪਣੇ ਲੋਕ ਆਵਾਜ਼ ਟੀਵੀ ਚੈਨਲ ਦੇ ਉੱਤੇ ਕੀਤੀ ਹੋਵੇ। ਔਰ ਇਸ ਗੱਲ ਨੂੰ ਲੈ ਕੇ ਆਮ ਲੋਕਾਂ ਦੇ ਵਿੱਚ ਜਿਹੜਾ ਇਸ ਪਰਚੇ ਦੀ ਜਿਹੜੀ ਗੱਲ ਜਾ ਰਹੀ ਹੈ, ਉਸ ਨੂੰ ਲੈ ਕੇ ਵੱਖੋ ਵੱਖਰੀਆਂ ਧਿਰਾਂ ਨੇ ਜਿਹੜੀ ਇਸ ਦੀ ਨਿਖੇਧੀ ਕਰਨੀ ਵੀ ਸ਼ੁਰੂ ਕਰ ਦਿੱਤੀ ਹੈ, ਜਿਸ ਨੂੰ ਲੈ ਕੇ ਜਿਹੜੇ RTI activist ਨੇ ਮਾਨਿਕ ਗੋਇਲ, ਉਹਨਾਂ ਨੇ ਵੀ ਇਸ ਦੀ ਨਿਖੇਧੀ ਕੀਤੀ ਹੈ। MLA Sukhpal Singh Khaira ਨੇ ਵੀ ਇਸ ਮਸਲੇ ਨੂੰ ਲੈ ਕੇ ਨਿਖੇਧੀ ਕੀਤੀ ਹੈ ਔਰ ਮਾਲਵਿੰਦਰ ਸਿੰਘ ਮਾਲੀ, ਉਹਨਾਂ ਨੇ ਨਿਖੇਧੀ ਕੀਤੀ ਹੈ। ਹੋਰ ਜਿਹੜੀਆਂ ਸਮੂਹ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਵੱਲੋਂ ਵੀ ਹੁਣ ਤੱਕ ਇਸ ਗੱਲ ਨੂੰ ਲੈ ਕੇ ਨਿਖੇਧੀ ਕੀਤੀ ਗਈ ਹੈ ਕਿ ਪਰਚਾ ਸਰਾਸਰ ਗਲਤ ਹੋਇਆ। ਔਰ ਇਸ ਨੂੰ ਲੈ ਕੇ ਜਿਹੜੀਆਂ ਧਾਰਾਵਾਂ ਲਗਾਈਆਂ ਗਈਆਂ ਨੇ, ਜਾਂ ਜਿਵੇਂ MLA ਦੇ PA ਕਹਿ ਰਹੇ ਨੇ ਕਿ ਜਿਹੜੇ ਵਿਅਕਤੀ ਦੇ ਨਾਲ MLA Balkar Singh Sidhu ਦੀ ਗੱਲ ਹੋਈ ਹੈ, ਉਸ ਆਡੀਓ ਨੂੰ, ਉਸ ਵੀਡੀਓ ਕਲਿੱਪ ਨੂੰ ਜਿਹੜਾ ਐਡਿਟ ਕੀਤਾ ਗਿਆ। ਹੁਣ ਇਸ ਨੂੰ ਲੈ ਕੇ ਰਾਮਪੁਰਾ ਥਾਣੇ ਦੇ ਵਿੱਚ ਜਿਹੜਾ ਪਰਚਾ ਦਰਜ ਹੋਇਆ, ਜਾਂ ਪੰਜਾਬ ਪੁਲਿਸ, ਪੰਜਾਬ ਸਰਕਾਰ ਨੂੰ ਇਸ ਦੀ ਨਿਰਪੱਖਤਾ ਦੇ ਨਾਲ ਪਹਿਲਾਂ ਜਾਂਚ ਕਰਵਾਉਣੀ ਚਾਹੀਦੀ ਸੀ, ਫਿਰ ਜੇ ਕਿਸੇ ਦੇ ਖਿਲਾਫ ਕੋਈ ਦੋਸ਼ੀ ਪਾਇਆ ਜਾਂਦਾ ਤੇ ਕਾਰਵਾਈ ਕੀਤੀ ਜਾ ਸਕਦੀ ਸੀ। ਪਰ ਇੱਥੇ ਜੋ ਕਿ ਚੈਨਲਾਂ ਦੇ ਉੱਤੇ ਜਾਂ ਅਖਬਾਰਾਂ ਦੇ ਵਿੱਚ ਜਿਹੜੀਆਂ ਖਬਰਾਂ ਛਪਦੀਆਂ ਨੇ, ਉਸ ਨੂੰ ਲੈ ਕੇ ਜੇ ਕੋਈ ਕਿਸੇ ਨੂੰ ਇਤਰਾਜ਼ ਹੋ ਸਕਦਾ ਤੇ ਉਸ ਦੇ ਲਈ ਕਾਨੂੰਨੀ ਰਸਤੇ ਅਪਣਾਏ ਜ਼ਰੂਰ ਜਾ ਸਕਦੇ ਨੇ, ਪਰ ਇਸ ਤਰ੍ਹਾਂ ਸਿੱਧਾ ਪਰਚਾ ਦਰਜ ਕਰ ਦੇਣਾ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ। ਇਹ ਮੀਡੀਆ ਦੀ ਜ਼ੁਬਾਨਬੰਦੀ ਸਮਝਿਆ ਜਾ ਰਿਹਾ। ਇਸ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਵਾਕਈ ਨਿਰਪੱਖਤਾ ਦੇ ਨਾਲ ਜਾਂਚ ਹੁੰਦੀ ਹੈ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕਦਾ ਹੈ ਕਿ ਆਖਰਕਾਰ ਇਸ ਕੇਸ ਦੇ ਵਿੱਚੋਂ ਨਿਕਲੇਗਾ ਕੀ। ਕੀ mla Balkar Singh Sidhu ਨੇ ਜੋ ਸ਼ਬਦਾਵਲੀ ਲੋਕ ਆਵਾਜ਼ ਟੀਵੀ ਦੇ ਉੱਤੇ ਨਸ਼ਰ ਕੀਤੀ ਗਈ, ਉਹ ਵਰਤੀ ਸੀ ਜਾਂ ਨਹੀਂ ਵਰਤੀ ਸੀ? ਇਹ ਸਾਰੇ ਵਰਤਾਰੇ ਦੇ ਬਾਰੇ, ਇਹ ਸਾਰੇ ਘਟਨਾਕ੍ਰਮ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।